ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ 84 ਲੱਖ ਜੂਨਾਂ ਦਾ ਅਸਲ ਸੱਚ। ਕਈ ਵਾਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਅਕਸਰ ਹੀ ਖਿਆਲ ਆਉਂਦਾ ਏ ਕਿ ਮੈਂ ਇਹ ਪਾਠ ਕਰਾਂ, ਸ਼ਾਇਦ ਮੇਰੀ ਜ਼ਿੰਦਗੀ ਸਵਰ ਜਾਏ। ਜੇ ਮੈਂ ਇਹ ਪਾਠ ਕਰਾਂ, ਸ਼ਾਇਦ ਮੇਰਾ ਜੀਵਨ ਸਵਰਗ ਬਣ ਜਾਵੇ। ਖਾਲਸਾ ਜੀ, ਇਹ ਸਭ ਆਪਣੇ ਮਨਾਂ ਦੇ ਵਿਚਾਰ ਹੁੰਦੇ ਨੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤਾਂ ਖਾਲਸਾ ਜੀ ਜਿਹੜਾ ਵੀ ਮਰਜ਼ੀ ਗੁਰਬਾਣੀ ਦਾ ਜਾਪ ਕਰ ਲਓ, ਸੇਵਾ ਸਿਮਰਨ ਕਰ ਲਓ, ਤਾਂ ਵੀ ਤੁਹਾਡੇ ਤੇ ਖਾਲਸਾ ਜੀ ਕਿਰਪਾ ਹੋ ਹੀ ਜਾਣੀ ਹੈ। ਗੁਰਬਾਣੀ ਦੇ ਵਿੱਚ ਖਾਲਸਾ ਜੀ ਇੰਨੀ ਤਾਕਤ ਏ ਕਿ ਜਿਹੜਾ ਇਹਨੂੰ ਸੁਣ ਹੀ ਲਵੇ ਪੂਰੇ ਮਨ ਨੂੰ ਲਗਾ ਕੇ, ਪੂਰੇ ਧਿਆਨ ਦੇ ਨਾਲ, ਉਹਦੇ ਵੀ ਸਾਰੇ ਦੁੱਖ ਰੋਗ ਨੇ ਜਿਹੜੇ ਕੱਟੇ ਜਾਂਦੇ ਨੇ। ਤੇ ਜਿਹੜਾ ਗੁਰਬਾਣੀ ਦਾ ਅਭਿਆਸੀ ਏ, ਨਿਤਨੇਮ ਦਾ ਅਭਿਆਸੀ ਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਦੇ ਤੇ ਕਿਰਪਾ ਏ। ਵਾਹਿਗੁਰੂ ਦੀ ਕਿਰਪਾ ਦੇ ਸਦਕਾ ਹੀ ਉਹ ਗੁਰਬਾਣੀ ਦੇ ਜਾਪ ਕਰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ 84 ਲੱਖ ਜੂਨਾਂ ਦੇ ਬਾਰੇ ਦੇ ਵਿੱਚ ਵੀਡੀਓ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਇੱਕ ਸਿੱਖ ਹੋਣ ਦੇ ਨਾਤੇ ਜਦੋਂ ਆਪਾਂ ਸਟੱਡੀ ਕਰਕੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਸਟੱਡੀ ਕਰਨ ਦੇ ਲਈ ਜਾਂਦੇ ਹਾਂ ਜਾਂ ਉੱਥੇ ਆਪਣੀ ਕਾਰੋਬਾਰ ਦੇ ਲਈ ਜਾਂਦੇ ਹਾਂ, ਤੇ ਇੱਕ ਸਿੱਖ ਹੋਣ ਦੇ ਨਾਤੇ ਆਪਾਂ ਜਦੋਂ ਇੰਡੀਆ ਤੋਂ ਕਿਤੇ ਬਾਹਰ ਜਾਂਦੇ ਹਾਂ ਤੇ ਉੱਥੇ ਜਾ ਕੇ ਆਪਾਂ ਆਪਣੇ ਕੇਸ ਕਤਲ ਕਰਵਾ ਦਿੰਦੇ ਹਾਂ। ਆਪਾਂ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਬਹੁਤ ਹੀ ਦੂਰ ਹੋਣ ਲੱਗ ਜਾਂਦੇ ਹਾਂ। ਪਰ ਖਾਲਸਾ ਜੀ ਜੇ ਸੋਚੀਏ ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਉਲਟ ਚੱਲ ਰਿਹਾ। ਇੱਕ ਸਿੱਖ ਹੋਣ ਦੇ ਨਾਤੇ ਖਾਲਸਾ ਜੀ ਆਪਾਂ ਬਾਹਰ ਜਾ ਕੇ ਤੇ ਆਪਣੇ ਕੇਸ ਕਤਲ ਕਰਵਾ ਕੇ ਤੇ ਆਪਣਾ ਸਾਰਾ ਹੀ ਜੋ ਰੂਟੀਨ ਏ ਉਹ ਬਦਲ ਦਿੰਦੇ ਹਾਂ ਕਿ ਜਦੋਂ ਆਪਾਂ ਇੱਥੇ ਰਹਿੰਦੇ ਹਾਂ, ਗੁਰੂ ਦੇ ਨਾਲ ਜੁੜੇ ਹੁੰਦੇ ਹਾਂ, ਗੁਰਬਾਣੀ ਦੇ ਨਾਲ, ਤੇ ਜਦੋਂ ਆਪਾਂ ਉੱਥੇ ਜਾਂਦੇ ਹਾਂ ਕੇਸ ਵੀ ਕਤਲ ਕਰਵਾ ਦਿੰਦੇ ਹਾਂ, ਗੁਰਬਾਣੀ ਦਾ ਆਪਾਂ ਨੂੰ ਜਾਪ ਕਰਨ ਦਾ ਸਮਾਂ ਨਹੀਂ ਮਿਲਦਾ, ਆਪਾਂ ਵਾਹਿਗੁਰੂ ਦਾ ਸਿਮਰਨ ਤੱਕ ਨਹੀਂ ਕਰਦੇ। ਪਰ ਖਾਲਸਾ ਜੀ, ਜੋ ਗੋਰੇ ਨੇ ਉਹ ਇੱਥੇ ਇੰਡੀਆ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਸੇਵਾ ਸਿਮਰਨ ਕਰਦੇ ਨੇ, ਗੁਰਬਾਣੀ ਦੇ ਜਾਪ ਕਰਦੇ ਨੇ। ਤਾਂ ਦੇਖੋ ਖਾਲਸਾ ਜੀ, ਆਪਣੇ ਲਈ ਕਿੰਨੀ ਲਾਹਨਤ ਦੀ ਗੱਲ ਏ ਕਿ ਆਪਾਂ ਸਿੱਖ ਹੋਣ ਦੇ ਨਾਤੇ ਇਹਨਾਂ ਗੱਲਾਂ ਨੂੰ ਸਮਝ ਨਹੀਂ ਪਾਉਂਦੇ ਤੇ ਉਹ ਗੋਰੇ ਨੇ ਜੋ ਉਹ ਸਿੱਖੀ ਦੇ ਨਾਲ ਜੁੜ ਰਹੇ ਨੇ, ਗੁਰੂ ਵਾਲੇ ਬਣ ਰਹੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਕੁਝ ਦਿਨ ਪਹਿਲਾਂ ਗੋਰੇ ਗੋਇੰਦਵਾਲ ਸਾਹਿਬ ਆਏ ਤੇ ਉਹਨਾਂ ਨੇ ਗੋਇੰਦਵਾਲ ਸਾਹਿਬ ਦੀਆਂ ਪੌੜੀਆਂ ਤੇ ਖੜ੍ਹ ਕੇ ਜਪਜੀ ਸਾਹਿਬ ਦੇ ਪਾਠ ਕੀਤੇ ਨੇ ਤੇ ਜੋ ਉਹਨਾਂ ਨੇ ਹੱਥ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਫੜਿਆ ਹੋਇਆ ਸੀ ਉਹ ਉਹਨਾਂ ਨੇ ਇੰਗਲਿਸ਼ ਦੇ ਵਿੱਚ ਕੀਤਾ ਹੋਇਆ ਸੀ ਤੇ ਉਹ ਗੁਰਬਾਣੀ ਦੇ ਜਾਪ ਕਰਦੇ ਪਏ ਸੀ, ਜਪਜੀ ਸਾਹਿਬ ਦਾ ਪਾਠ ਗੋਇੰਦਵਾਲ ਸਾਹਿਬ ਦੀਆਂ ਪੌੜੀਆਂ ਤੇ ਖੜ੍ਹ ਕੇ। ਜਿਵੇਂ ਖਾਲਸਾ ਜੀ ਆਪਾਂ ਅਕਸਰ ਹੀ ਸੁਣਿਆ ਏ, ਸੁਣਿਆ ਕਿ ਇਹ ਖਾਲਸਾ ਜੀ ਇਹ ਬਚਨ ਵੀ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲਾਂ ਤੋਂ ਲੈ ਕੇ ਆਪਾਂ ਵੀ ਜਿਵੇਂ ਸਾਰੀ ਸੰਗਤ ਗੋਇੰਦਵਾਲ ਸਾਹਿਬ ਜਾ ਕੇ ਗੋਇੰਦਵਾਲ ਸਾਹਿਬ ਦੀਆਂ ਪੌੜੀਆਂ ਤੇ ਜਪਜੀ ਸਾਹਿਬ ਦਾ ਪਾਠ ਕਰਕੇ ਆਪਣੀ 84 ਲੱਖ ਜੂਨ ਏ ਜਿਹੜੀ ਉਹ ਕਟਵਾਉਂਦੀ ਏ। ਇਸ ਤਰ੍ਹਾਂ ਖਾਲਸਾ ਜੀ, ਜੇਕਰ ਆਪਾਂ ਘਰ ਦੇ ਵਿੱਚ ਵੀ ਜਿਹੜਾ ਵੀ ਕੋਈ ਵੀਰ ਭੈਣ 101 ਵਾਰ ਜਪਜੀ ਸਾਹਿਬ ਦਾ ਪਾਠ ਆਪਣੀ ਘਰ ਦੇ ਵਿੱਚ 101 ਜਪਜੀ ਸਾਹਿਬ ਦਾ ਪਾਠ ਕਰਦਾ ਏ ਨਾ, ਉਹਦੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ। ਉਹ ਕੋਈ ਵੀ ਕਾਰਜ ਨੂੰ ਸ਼ੁਰੂ ਕਰ ਲਵੇ, ਕਿਸੇ ਵੀ ਕਾਰਜ ਦੀ ਸ਼ੁਰੂਆਤ ਕਰ ਲਵੇ ਜਾਂ ਕਿਸੇ ਵੀ ਕੰਮ ਨੂੰ ਹੱਥ ਪਾ ਲਵੇ ਜਾਂ ਉਹਦੇ ਮਨ ਦੇ ਵਿੱਚ ਜੋ ਵੀ ਕੰਮਾਂ ਕਾਰਾਂ ਨੂੰ ਲੈ ਕੇ ਸੋਚ ਵਿਚਾਰ ਆਉਂਦੀ ਏ ਖਾਲਸਾ ਜੀ, ਤਾਂ ਉਹ ਕਾਰਜ ਫਤਿਹ ਹੁੰਦਾ ਹੀ ਹੁੰਦਾ ਏ। ਇਹ ਨਹੀਂ ਕਿ ਜਿਵੇਂ ਹੁਣ ਆਪਾਂ ਕਹੀਏ ਕਿ ਆਪਾਂ ਕੱਲ੍ਹ ਨੂੰ ਪਾਠ ਕਰਦੇ ਹਾਂ ਤੇ ਪਰਸੋਂ ਨੂੰ ਕਰਨਾ ਨਹੀਂ, ਫਿਰ ਇੱਕ ਦਿਨ ਕਰ ਲਿਆ ਤੇ 4 ਦਿਨਾਂ ਦਾ ਗੈਪ ਪਾ ਲਿਆ। ਇਸ ਤਰ੍ਹਾਂ ਖਾਲਸਾ ਜੀ, ਪਰਮਾਤਮਾ ਦੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਦੇ ਵੀ ਕਿਰਪਾ ਨਹੀਂ ਹੁੰਦੀ। ਜੇਕਰ ਆਪਾਂ ਆਪਣੇ ਮਨ ਦੇ ਵਿੱਚ ਇਹ ਚੀਜ਼ ਸੋਚ ਲੈਂਦੇ ਹਾਂ ਨਾ ਕਿ ਆਪਾਂ ਇਹ ਚੀਜ਼ ਪ੍ਰਾਪਤ ਕਰਨੀ ਹੈ, ਆਪਾਂ ਸੁੱਖ ਵੀ ਸੁੱਖਦੇ ਹਾਂ, ਚਲੋ ਸਾਰੇ ਹੀ ਸੁੱਖਦੇ ਨੇ ਉਹ ਤਾਂ ਖਾਲਸਾ ਜੀ, ਪਰ ਸੁੱਖ ਸੁੱਖ ਕੇ ਜਦੋਂ ਆਪਣੀ ਅਰਦਾਸ ਬੇਨਤੀ ਪੂਰੀ ਹੁੰਦੀ ਏ, ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਆਪਾਂ ਗੁਰੂ ਨੂੰ ਯਾਦ ਨਹੀਂ ਰੱਖਦੇ, ਨਾ ਹੀ ਆਪਾਂ ਸੇਵਾ ਸਿਮਰਨ ਕਰਦੇ ਹਾਂ, ਕਿਉਂਕਿ ਜਿੰਨਾ ਸਮਾਂ ਆਪਣਾ ਮਤਲਬ ਨਹੀਂ ਨਿਕਲਦਾ ਸੀ, ਓਨਾ ਟਾਈਮ ਤਾਂ ਆਪਾਂ ਗੁਰੂ ਨੂੰ ਯਾਦ ਰੱਖਿਆ ਤੇ ਭਰੋਸਾ ਵੀ ਰੱਖਿਆ ਤੇ ਆਪਾਂ ਗੁਰਬਾਣੀ ਦੇ ਜਾਪ ਵੀ ਕੀਤੇ। ਪਰ ਜਦੋਂ ਹੀ ਆਪਣਾ ਕੰਮ ਨਿਕਲ ਗਿਆ, ਆਪਣੀ ਅਰਦਾਸ ਪੂਰੀ ਹੋ ਗਈ, ਉਸ ਸਮੇਂ ਤੋਂ ਆਪਾਂ ਗੁਰੂ ਨੂੰ ਹੀ ਛੱਡਤਾ। ਭਾਵੇਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਸੁੱਖ ਆਏ ਨੇ, ਆਪਾਂ ਸ਼ੁਕਰਾਨਾ ਕਰਨਾ ਤਾਂ ਦੂਰ ਦੀ ਗੱਲ ਖਾਲਸਾ ਜੀ, ਆਪਾਂ ਕਦੇ ਆਪਣਾ ਮੁਖ ਤੋਂ ਵਾਹਿਗੁਰੂ ਦਾ ਸਿਮਰਨ ਵੀ ਨਹੀਂ ਕੀਤਾ, ਨਾਮ ਵੀ ਨਹੀਂ ਜਪਿਆ। ਸੋ ਖਾਲਸਾ ਜੀ, ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦਾਤਾਂ ਵੀ ਮੰਗੋ, ਆਪਣੀਆਂ ਅਰਦਾਸਾਂ ਬੇਨਤੀਆਂ ਵੀ ਕਰੋ, ਪਰ ਇਸ ਤਰ੍ਹਾਂ ਨਹੀਂ ਖਾਲਸਾ ਜੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਸਾਰੀਆਂ ਦਾਤਾਂ ਦੇਣ ਤੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਤੁਸੀਂ ਸ਼ੁਕਰਾਨਾ ਵੀ ਨਾ ਕਰੋ। ਸੋ ਇਸ ਤਰ੍ਹਾਂ ਖਾਲਸਾ ਜੀ ਬਿਲਕੁਲ ਵੀ ਨਹੀਂ ਕਰਨਾ। ਵਾਹਿਗੁਰੂ ਦੇ ਨਾਲ ਜੁੜੋ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਸਿਮਰਨ ਕਰੋ, ਤਾਂ ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।